ਅੱਜ ਆਪਾਂ ਗੱਲ ਕਰਾਂਗੇ ਕੀ lays ਦੇ ਵਿੱਚ ਪਲਾਸਟਿਕ ਹੁੰਦਾ ਜਿਹਦੇ ਕਰਕੇ ਇਹਨੂੰ ਅੱਗ ਲੱਗ ਜਾਂਦੀ ਆ, ਸੱਚ ਆ ਜਾਂ ਸਹੀ? ਸੋਸ਼ਲ ਮੀਡੀਆ 'ਤੇ ਤੁਸੀਂ ਕਾਫੀ ਵੀਡੀਓ ਦੇਖੇ ਹੋਣੇ ਜਿਹਦੇ 'ਚ ਅੱਗ ਲਾ ਕੇ ਦਿਖਾ ਦਿੰਦੇ ਵੀ ਇਹ 'ਚ ਪਲਾਸਟਿਕ ਆ। ਚਲੋ ਆਪਾਂ ਚੈੱਕ ਕਰਦੇ ਹਾਂ, lays ਨੂੰ ਅੱਗ ਲਾ ਕੇ ਦੇਖਦੇ ਹਾਂ। Lays ਨੂੰ ਅੱਗ ਤਾਂ ਜਿਹੜੀ ਉਹ ਲੱਗਣੀ ਹੋਈ ਆ, ਕਿਉਂਕਿ ਇਹਦੇ ਲੱਗਣ ਦਾ ਵੀ ਇੱਕ ਕਾਰਨ ਆ। ਹੁਣ ਆਪਾਂ ਇਹ ਨਹੀਂ ਕਹਿ ਸਕਦੇ ਵੀ lays ਦੇ ਵਿੱਚ ਪਲਾਸਟਿਕ ਆ। ਇੱਕ ਤਾਂ lays ਧੁੱਪਾਂ ਦੇ ਵਿੱਚ ਸੁੱਕਣ ਕਰਕੇ ਇਹਦੇ ਜਿਹੜਾ ਪਾਣੀ ਦੀ ਮਾਤਰਾ ਉਹ ਗਾਇਬ ਖਤਮ ਹੋ ਜਾਂਦੀ ਆ। ਇੱਕ ਇਹਦੇ ਵਿੱਚ ਆਇਲ ਹੁੰਦਾ, ਸਨਫਲਾਵਰ ਆਇਲ ਹੁੰਦਾ, ਉਹਦੇ ਕਰਕੇ ਇਹਨੂੰ ਅੱਗ ਪੈ ਜਾਂਦੀ ਆ। ਤੁਸੀਂ ਦੇਖ ਰਹੇ ਹੋ ਨਾ, ਆਇਲ ਦਿਖ ਰਿਹਾ, ਉਹਦੇ ਕਰਕੇ ਇਹਨੂੰ ਅੱਗ ਪੈਂਦੀ ਆ। ਜ਼ਰੂਰੀ ਨਹੀਂ ਵੀ ਹਰੇਕ ਚੀਜ਼ ਦੇ ਵਿੱਚ ਕੋਈ ਮਿਲਾਵਟ ਹੋਵੇ ਜਾਂ ਪਲਾਸਟਿਕ ਹੋਵੇ। ਤੁਹਾਨੂੰ ਦਿਖਾਉਂਦੇ ਆ, ਪੈਕਟ ਦੇ ਉੱਪਰ ਵੀ ਲਿਖਿਆ ਹੁੰਦਾ ਜਿਹਦੇ ਕਰਕੇ ਇਹਨੂੰ ਅੱਗ ਲੱਗਦੀ ਆ, ਕਿਉਂਕਿ ਇਹਦੇ ਵਿੱਚ ਹੁੰਦਾ ਆਇਲ, ਯਾਨੀ ਕਿ ਤੇਲ। ਇਹਨੂੰ ਅੱਗ ਲੱਗਣ ਦਾ ਮੇਨ ਕਾਰਨ ਹੁੰਦਾ ਜਿਹੜਾ ਇਹਦੇ ਵਿੱਚ ਆਇਲ ਹੁੰਦਾ। ਤੁਸੀਂ ਦੇਖ ਰਹੇ ਹੋ ਸਨਫਲਾਵਰ ਆਇਲ ਆ ਜਿਹੜਾ, ਉਹਦੇ ਕਰਕੇ ਇਹਨੂੰ ਜ਼ਿਆਦਾ ਛੇਤੀ ਅੱਗ ਲੱਗ ਜਾਂਦੀ ਆ।